ਲੁਧਿਆਣਾ ਦੇ ਸ਼ਿਮਲਾਪੁਰੀ 'ਚ ਸਥਿਤ ਗੁਰੂ ਗੋਬਿੰਦ ਸਿੰਘ ਨਗਰ ਬਰੋਟਾ ਰੋਡ ਉੱਤੇ ਉਸ ਸਮੇਂ ਇਲਾਕੇ ਦੇ ਵਿੱਚ ਹਾਹਾਕਾਰ ਮਚ ਗਈ, ਜਦੋਂ ਇਹ ਕਾਲੀ ਟੀ-ਸ਼ਰਟ ਵਾਲਾ ਨੌਜਵਾਨ ਦਿਨ ਦਿਹਾੜੇ ਇੱਕ ਘਰ ਦੇ ਵਿੱਚ ਜਾ ਵੜਿਆ, ਜਿਸ ਉਪਰੰਤ ਘਰ ਦੇ ਮਾਲਕਾਂ ਨੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ। ਅਚਾਨਕ ਘਰੋਂ ਡਰਾਵਣੀਆਂ ਆਵਾਜ਼ਾਂ ਸੁਣ ਕੇ ਮੁਹੱਲਾ ਵਾਸੀ ਵੀ ਡਰਿਆ ਡਰਿਆ ਮਹਿਸੂਸ ਕਰਨ ਲੱਗੇ। ਜਦੋਂ ਘਰ ਦੇ ਵਿੱਚ ਜਾ ਕੇ ਮੌਕੇ ਦੇ ਸੀਨ ਦੇਖੇ ਤਾਂ ਇਹ ਨੌਜਵਾਨ ਘਰ 'ਚ ਵੜ ਕੇ ਅਜਿਹੇ ਪੁੱਠੇ ਕਾਰੇ ਕਰ ਰਿਹਾ ਸੀ ਕਿ ਜਿਸ ਨੂੰ ਦੇਖ ਲੋਕੀ ਗੁੱਸੇ ਨਾਲ ਲਾਲੋ ਲਾਲ ਹੋ ਗਏ। ਫਿਰ ਇਸ ਨੌਜਵਾਨ ਨੂੰ ਮੌਕੇ ਤੇ ਹੀ ਕਾਬੂ ਕਰਕੇ ਇਸ ਦੀ ਅਜਿਹੀ ਧੌੜੀ ਲਾਹੀ ਕਿ ਇਹ ਸਾਰੀ ਜ਼ਿੰਦਗੀ ਯਾਦ ਰੱਖੇਗਾ, ਜਿਸ ਤੋਂ ਬਾਅਦ ਨੌਜਵਾਨ ਨੂੰ ਫੜ ਕੇ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਅੱਗੇ ਜੋ ਇਸ ਦੇ ਬਾਰੇ ਦੱਸਿਆ, ਉਹ ਸੁਣ ਕੇ ਤੁਹਾਡੇ ਵੀ ਹੋਸ਼ ਫਾਕਤਾ ਹੋ ਜਾਣਗੇ।
ਸਰ, ਅੱਜ ਇੱਕ ਗੁਰੂ ਗੋਬਿੰਦ ਸਿੰਘ ਨਗਰ ਦੇ ਵਿੱਚੋਂ ਚੋਰ ਫੜਿਆ ਲੋਕਾਂ ਨੇ ਔਰ ਫੜ ਕੇ ਪੁਲਿਸ ਦੇ ਹਵਾਲੇ ਕਰਿਆ ਆ। ਕੀ ਅਗਲੇਰੀ ਕਾਰਵਾਈ ਕੀ ਰਹੂਗੀ ਔਰ ਕੀ ਉਹਦੀ ਪੁੱਛ ਪੜਤਾਲ ਦੌਰਾਨ ਫਿਲਹਾਲ ਉਹਦੀ ਕੋਈ ਜਾਣਕਾਰੀ ਪ੍ਰਾਪਤ ਹੋਈ ਹੈ? ਕਿੱਥੇ ਦਾ ਰਹਿਣ ਵਾਲਾ, ਕੀ ਨਾਮ ਹੈ?
ਉਹ ਸਵੇਰੇ ਸਾਨੂੰ ਇੰਟੀਮੇਸ਼ਨ ਮਿਲੀ ਸੀ, ਮੇਰੀ ਪੁਲਿਸ ਗਈ ਸੀਗੇ ਬਰੋਟਾ ਰੋਡ ਤੋਂ। ਉਹ ਬੰਦਾ ਐਕਚੁਅਲੀ ਕੀ ਹੈ, ਇਸ ਵੇਲੇ ਉਹਦਾ ਦਿਨੇਸ਼ ਕੁਮਾਰ ਨਾਂ ਦੱਸ ਰਿਹਾ ਇਸ ਵੇਲੇ ਉਹ ਦਿਨੇਸ਼ ਕੁਮਾਰ ਉਰਫ ਕਾਕਾ, ਪੁੱਤਰ ਰਾਜ ਕੁਮਾਰ, ਇਹ ਡਾਬਾ ਰੋਡ 'ਤੇ ਰਹਿੰਦਾ ਪੰਮੇ ਦੀ ਦੁਕਾਨਾਂ ਦੇ ਵਿੱਚ। ਫਿਲਹਾਲ ਤਾਂ ਇਹਨੇ ਨਸ਼ਾ ਕੀਤਾ ਹੋਇਆ, ਕੋਈ ਦੱਸਣ ਦੇ ਯੋਗ ਨਹੀਂ ਹੈ। ਬਾਅਦ 'ਚ ਨਸ਼ਾ ਥੋੜ੍ਹਾ ਡਾਊਨ ਹੋਣ ਤੋਂ ਬਾਅਦ ਡਿਟੇਲ ਪੁੱਛਗਿੱਛ ਕਰਾਂਗੇ, ਜੋ ਵੀ ਕਾਰਵਾਈ ਸਾਹਮਣੇ ਆਈ ਦੱਸਾਂਗੇ।
ਤੇ ਸਰ, ਤੁਹਾਡੇ ਇਸ ਇਲਾਕੇ ਦੇ ਵਿੱਚ ਲਗਾਤਾਰ ਪੰਜਵੀਂ ਚੋਰੀ ਹੈ ਔਰ ਅੱਜ ਦਿਨ ਦਿਹਾੜੇ ਅੰਦਰ ਵੜਿਆ, ਕੀ ਲੱਗਦਾ ਨਹੀਂ ਕਿ ਜਿਹੜੀ ਸਖਤਾਈ ਵਧਣੀ ਚਾਹੀਦੀ?
ਨਹੀਂ, ਚੋਰੀ ਹੋਈ ਹੈ ਤਾਂ ਟਰੇਸ ਵੀ ਨਾਲ ਦੀ ਨਾਲ ਕਰ ਰਹੇ ਨੇ, ਮੁਕੱਦਮਾ ਦਰਜ ਟਰੇਸ ਵੀ ਕਰ ਲਏ ਨੇ, ਇਹਨੂੰ ਵੀ ਟਰੇਸ ਕਰ ਲਾਂਗੇ ਜੀ। ਚੋਰੀ
ਠੀਕ ਹੈ ਜੀ।
ਪੁਲਿਸ ਦਾ ਕੰਮ ਤਾਂ ਟਰੇਸ ਕਰਨਾ ਨਾ ਜੀ। ਠੀਕ ਹੈ, ਐਫਰਟ ਕਰ ਰਹੇ ਨੇ, ਕੋਈ ਮੁਕੱਦਮਾ ਆਪਣਾ ਅਨਟਰੇਸ ਨਹੀਂ, ਜਿੰਨੇ ਚੋਰੀ ਹੋਏ ਨੇ ਅਸੀਂ ਟਰੇਸ ਕੀਤੇ ਨੇ, ਬਾਕੀ ਲੱਗੇ ਨੇ ਜੇ ਕੋਈ ਹੋਰ ਹੋਊ ਉਹ ਵੀ ਟਰੇਸ ਕਰਾਂਗੇ।
ਤੇ ਜਿਹੜੀ ਇਹਦੀ FIR ਦਰਜ ਅੱਜ ਸ਼ਾਮ ਤੱਕ ਹੋਈ?
ਇਹ ਤਾਂ ਬਾਅਦ ਪੜਤਾਲ ਆ ਜੀ, ਕੀ ਕੀ ਚੋਰੀ ਕੀ ਕੀਤੀ ਹੈ ਨਾ, ਪਤਾ ਲੱਗੂਗਾ ਕੌਣ ਹੈ ਕੌਣ ਹੈ। ਇਹ ਤਾਂ ਕੰਪਲੇਂਟ ਤਾਂ ਕਿਸੇ ਨੇ ਦਿੱਤੀ ਹੈ ਨਹੀਂ।
ਠੀਕ ਹੈ।
FIR ਤਦੇ ਦਰਜ ਹੋਊਗੀ ਨਾ ਜੇ ਕੋਈ ਜੁਰਮ ਹੋਇਆ ਹੋਊਗਾ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਨੌਜਵਾਨ ਘਰ ਵਿੱਚ ਚੋਰੀ ਕਰਨ ਦੀ ਮਨਸ਼ਾ ਦੇ ਨਾਲ ਵੜਿਆ ਸੀ ਤੇ ਇਸ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਨੌਜਵਾਨ ਨਸ਼ੇ ਦੇ ਨਾਲ ਧੁੱਤ ਪਾਇਆ ਗਿਆ, ਜਿਸ ਨੂੰ ਕਾਬੂ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।